ਹਾਂਜੀ, ਮੈਂ ਨਾ ਅੰਮ੍ਰਿਤਸਰੋਂ ਆਉਣ ਡਿਆ ਸੀ ਤੇ ਆ ਪਤਾਹਪੁਰ ਲੰਘਿਆ ਤੇ ਪਤਾਹਪੁਰ ਦੇ ਲਾਗੋਂ ਨਾ ਇੱਕ ਮੈਨੂੰ ਗੱਲ ਯਾਦ ਆ ਗਈ, ਜਿਵੇਂ ਸਵੇਰੇ ਤੁਹਾਨੂੰ ਦੱਸਿਆ ਵੀ ਸਮਾਜ ਸੇਵੀ ਕੰਮਾਂ ਦੀ ਗੱਲ, ਵੀ ਰਸਤੇ ਜਾਂਦਿਆਂ ਜੁੰਦਿਆਂ ਕੋਈ ਐਕਸੀਡੈਂਟ ਹੋ ਜੇ ਜਾਂ ਕੋਈ ਵਾਧਾ ਘਾਟਾ ਹੋ ਜੇ, ਸਾਡਾ ਇਹੋ ਧਿਆਨ ਰਹਿੰਦਾ ਯਾਰ ਦੁਨੀਆ ਜਾਣ ਡਈ ਆ, ਕੋਈ ਵਾਧਾ ਘਾਟਾ ਨਾ ਹੋ ਜੇ ਕਿਸੇ ਨਾਲ, ਤੇ ਬਚਾਓ ਲੋਕਾਂ ਨੂੰ ਜਿੰਨਾ ਵੀ ਹੋ ਸਕੇ ਰਸਤੇ ਦੇ ਵਿੱਚ, ਮਤਲਬ ਕਿ ਮਦਦ ਕਰੋ ਜਿਹੜਾ ਕੋਈ ਲੋੜਵੰਦ ਆ। ਇੱਥੇ ਹੁਣ ਗੱਲ ਇੱਕ ਯਾਦ ਹੋਰ ਆ ਗਈ ਆ, ਗੱਲਾਂ ਤੇ ਗੱਲਾਂ ਤੁਹਾਨੂੰ ਦੱਸਿਆ ਬੜੀਆਂ ਪਈਆਂ ਹੁੰਦੀਆਂ, ਕਰੀਏ ਕੀ। ਮੈਂ ਤੇ ਮੇਰਾ ਸੀਨੀਅਰ ਪਿਓਆਂ ਸਮਾਨ ਆਲ ਇੰਡੀਆ ਫੋਟੋ ਸਟੂਡੀਓ ਭਿੱਖੀਵਿੰਡ ਥਾਣਾ ਦੇ ਸਾਹਮਣੇ, ਆਲ ਇੰਡੀਆ ਫੋਟੋ ਸਟੂਡੀਓ, ਮੇਰਾ ਅੰਕਲ, ਮੇਰਾ ਯਾਰ ਅੰਕਲ, ਪੁਰਾਣਾ ਫੋਟੋ ਸਟੂਡੀਓ ਸਾਡਾ। ਬਸ ਪਿਆਰ ਦੀਆਂ ਹੁਣ ਮੈਂ ਦੱਸ ਨਹੀਂ ਸਕਦਾ ਕਿੰਨੀਆਂ ਕਹਾਣੀਆਂ ਵੱਡੀਆਂ ਐ। ਲੱਸੀ ਵੀ ਲੈਣ ਗਏ, ਤੁਹਾਨੂੰ ਦੱਸਿਆ ਪਿੱਛੇ ਅਸੀਂ ਕਿਸੇ ਘਰ ਦੋ ਜਣੇ ਲੱਸੀ ਲੈਣ ਗਏ ਤੇ ਮੈਂ ਕਿਹਾ ਅੰਕਲ ਜੀ ਲੱਸੀ ਤੇ ਚੱਲ ਲੈ ਆਈਏ ਆਪਾਂ, ਪਰ ਦੱਸੋ ਮੈਨੂੰ ਵੀ ਲੱਸੀ ਵਾਲਿਆਂ ਵਾਂਗੂ ਹੱਸਣਾ ਹੁੰਦਾ ਜੇ ਮੰਗਣ ਵਾਲਿਆਂ ਵਾਂਗੂ। ਤੇ ਮੁੜ ਕੇ ਹੱਸ ਹੱਸ ਕਮਲੇ ਹੋ ਗਏ ਅਸੀਂ ਦੋਵੇਂ ਜਣੇ। ਉਹਨਾਂ ਦਾ ਬੇਟਾ ਸੋਨੂ, ਸੋਨੂ, ਸੋਨੂ ਹੈ, ਇੱਥੇ ਰੱਖ ਓਏ, ਜੱਟਾ ਆ ਗਿਆ ਈ ਸਾਡਾ ਸੋਨੂ। ਬਾਹਰਲੇ ਦੇਸ਼ 'ਚ ਅੱਜ ਕੱਲ੍ਹ, ਉਹਨੂੰ ਚੰਗਾ ਕੀਤਾ ਬਾਹਰਲੇ ਦੇਸ਼ ਘੱਲਤਾ, ਨਹੀਂ ਤੇ ਇੱਥੇ ਵੀ ਸਿਆਪੇ ਸੀ, ਕਈ ਸਿਆਪੇ ਸਾਡੇ, ਇੱਕ ਥੋੜ੍ਹੀ। ਤੇ ਇੱਥੇ ਮੈਨੂੰ ਉਹਦੀ ਯਾਦ ਆ ਗਈ, ਸੋਨੂ ਦੀ ਆ ਗਈ, ਤੇ ਨਾਲ ਹੀ ਆ ਸਭ ਕੁਝ ਯਾਦ ਆ ਗਿਆ, ਸਾਡਾ ਬਿੱਲੂ ਨਾਲ ਆਲ ਇੰਡੀਆ ਫੋਟੋ ਸਟੂਡੀਓ ਨਾਲ ਸਾਡਾ ਅੰਕਲ ਸਾਡਾ, ਯੇ ਵੋ, ਬੜਾ ਕੁਝ ਆ ਗਿਆ ਯਾਦ, ਦਿਮਾਗ 'ਚ ਆ ਗਈ ਗਰਾਰੀ। ਇੱਥੇ ਗਰਾਰੀ ਅੜ ਗਈ ਆ ਕੇ। ਇਹ ਪਤਾਹਪੁਰ ਤੋਂ ਜਦੋਂ ਆਪਾਂ ਥੋੜ੍ਹਾ ਜਿਹਾ ਅੱਗੇ ਜਾਈਏ ਤੇ ਖੱਬੇ ਹੱਥ ਨਾ ਖਾਲੀ ਜਗ੍ਹਾ 'ਚ ਛੱਪੜ ਜਿਹਾ ਬਣਿਆ, ਬੜਾ ਲੰਮਾ ਛੱਪੜ ਜਿਹਾ ਵਾ, ਪਾਣੀ ਜਿਹਾ ਛੱਪੜ ਜਿਹਾ, ਜਿੱਥੋਂ ਪਤਾਹਪੁਰ ਤੋਂ ਥੋੜ੍ਹਾ ਇੱਬਣ ਤੋਂ ਅੱਗੇ ਆ ਗਏ ਹਨਾ, ਇੱਥੇ ਕੁ ਆ ਗਏ। ਇੱਥੇ ਮਤਲਬ ਲਾ ਲਓ ਹਿਸਾਬ ਕਿਤਾਬ, ਜਿਸ ਤਰ੍ਹਾਂ ਸੜਕ ਇਹ ਸਿੰਗਲ ਹੁੰਦੀ ਉਦੋਂ, ਤੇ ਕਿੱਡੀ ਵੱਡਾ ਛੱਪੜ ਜਿਹਾ ਸੀ ਸਾਈਡ ਤੇ। ਇਸ ਤਰ੍ਹਾਂ ਹੀ ਗੱਡੀ 'ਚ ਜਾਣ ਡਏ, ਇੱਥੇ ਉਹ ਮੇਰੇ ਨਾਲ ਬੈਠਾ ਸੋਨੂ। ਇਹੋ ਹੀ ਟਾਈਮ ਰਾਤ ਦਾ ਆ, ਮੂੰਹ ਹਨੇਰਾ ਜਿਹਾ, ਹਨੇਰਾ ਜਿਹਾ ਸ਼ੁਰੂ ਹੋ ਗਿਆ। ਅੱਗੇ ਨਾ ਇੱਕ ਜਾਣ ਡਿਆ ਸੀ, ਮੋਟਰਸਾਈਕਲ ਜਿਹਾ ਸੀ ਕਿ ਰਿਕਸ਼ਾ ਜਿਹਾ ਜਿਹੜੇ ਬਣਾਏ ਹੁੰਦੇ ਆ ਜਗਾਟੂ ਜਿਹੇ, ਉੱਤੇ ਉਹਨੇ ਵਿਚਾਰੇ ਨੇ ਨਾ ਲੱਕੜਾਂ ਜਿਹੜੀਆਂ ਹੁੰਦੀਆਂ ਫਰਮੇ ਜਿਹੇ, ਲੱਕੜਾਂ ਦੇ ਲੱਦੇ। ਗਰੀਬ ਬੰਦਾ ਦਿਹਾੜੀ ਕਿਸੇ ਦੀ ਪਹੁੰਚਾਉਣੇ ਸੀ ਲੱਕੜਾਂ ਦੇ ਫਰਮੇ ਤੇ, ਉਹਨੇ ਆਪਦਾ ਕਿਰਾਇਆ ਲੈਣਾ ਕੋਈ 200-400। ਇੱਧਰੋਂ ਕੋਈ ਹੰਕਾਰੇ ਹੋਏ ਗੱਡੀ ਵਾਲੇ। ਆ ਵੀ ਇੱਥੇ ਵੀ ਫਿਰਨ ਡਏ ਆ, ਹੁਣ ਮੈਂ ਕੀ ਤੁਹਾਨੂੰ ਦੱਸਾਂ। ਆ ਨਿਕਲੀਆਂ ਗੱਡੀਆਂ ਇੱਥੋਂ ਹੀ ਬੜੀਆਂ ਟੂੰ ਟੂੰ ਕਰਦੀਆਂ। ਆਰਾਮ ਨਾਲ ਜਾਓ, ਆਰਾਮ ਨਾਲ ਜਾਓ, ਆਪਾਂ ਫਿਰਦੇ ਜੀ।
ਇੱਥੋਂ ਸਾਡੇ ਲਾਗੋਂ ਗੱਡੀ ਕ੍ਰਾਸ ਕਰਕੇ ਫਾੜ ਦੇਣੀ ਉਹ ਗਰੀਬ ਚ ਮਾਰੀ ਪਿੱਛੋਂ। ਮੈਂ ਯਾਰ ਗੱਡੀ ਸਾਡੇ ਲਾਗੋਂ ਲੰਘੀ ਆ, ਵੱਜੀ ਬੜੇ ਜ਼ੋਰ 'ਚ ਆ, ਤੇ ਰਕਸ਼ੇ ਵਾਲਾ ਉੱਡਦਾ ਵੀ ਅਸੀਂ ਵੇਖ ਲਿਆ, ਰਕਸ਼ਾ ਵੀ ਤਾਂਹ ਨੂੰ ਵੱਜਦਾ ਵੇਖ ਲਿਆ, ਫੱਟੀਆਂ ਵੀ ਉੱਡਦੀਆਂ ਵੇਖ ਲਈਆਂ ਫਿਲਮਾਂ ਵਾਲਿਆਂ ਨੂੰ, ਤੇ ਸਾਰੇ ਦਾ ਸਾਰਾ ਹੀ ਛੱਪੜ 'ਚ ਪਰਾਂ। ਤੇ ਉਹ ਬੰਦਾ ਡਿੱਗ ਪਿਆ ਕੰਢੇ ਤੇ ਕਿਤੇ। ਬਾਕੀ ਸਮਾਨ ਸਾਰਾ ਉਹਦਾ ਜੋ ਵੀ ਜਗਾਟੂ ਜਗੂਟੂ, ਜੋ ਲੱਕੜ ਤਿੰਬੜ ਸਾਰਾ ਉਹ ਛੱਪੜ 'ਚ। ਸਿਆਲ ਦੇ ਦਿਨ, ਬਰਫ਼ ਵਾਲੇ ਦਿਨ, ਠੰਡ, ਪਾਣੀ ਬਰਫ਼ਾਂ ਵਾਲੇ। ਤੇ ਮੈਂ ਕਿਹਾ, ਯਾਰ ਆਹ ਕੀ ਬਣ ਗਿਆ ਭਾਣਾ, ਅੱਗੇ ਕੀ ਵਰਤ ਗਿਆ, ਕੁੜੀਆ ਜਾਮ ਲੱਗ ਗਿਆ, ਕੀ ਸਮਝ ਨਹੀਂ ਲੱਗਣ ਡਈ, ਕੀ ਹੋ ਕੀ ਗਿਆ, ਕੀ ਬਣਿਆ ਵਾ। ਅੱਗੇ ਤੇ ਗੱਡੀ ਵਾਲੇ ਉਤਰੇ, ਇੱਕ ਤੇ ਉਹਦਾ ਗਰੀਬ ਦਾ ਕਰਤਾ ਨੁਕਸਾਨ, ਉੱਤੋਂ ਹੈਗੇ ਤਿੰਨ ਚਾਰ ਜਣੇ, ਤੇ ਇਧਰੋਂ ਅਸੀਂ ਪਿੱਛੇ ਲਿਆ ਜਾ ਲਾਈ ਗੱਡੀ ਉਹਨਾਂ ਦੇ। ਇਹੋ ਹੀ ਅਲਟੋ, ਕਾਲੀ ਅਲਟੋ ਹੀ ਹੁੰਦੀ ਸਾਡੀ। ਅਸੀਂ ਇਹੋ ਗਰੀਬੀ ਦਾਅਵਾ ਹੀ ਸਾਡਾ। ਤੇ ਮੈਂ ਕਿਹਾ ਯਾਰ ਇੱਕ ਤੇ ਉੱਤੇ ਵੀ ਗਰੀਬ ਤੇ ਚੜ੍ਹਨ ਡਏ ਆ, ਤੇ ਕੰਮ ਕੀ ਗੱਲ ਆ? ਉਹ ਜਾਂ ਵੇਖਿਆ ਤੇ ਉਹ ਵਿਚਾਰਾ ਰੋਣ ਡਿਆ। ਅਸੀਂ ਉਹਨੂੰ ਫੜਿਆ ਫੜਿਆ ਵਿਚਾਰੇ ਨੂੰ, ਮੈਂ ਕਿਹਾ ਬਚਿਆ ਤੂੰ ਭਾਊ? ਆਂਹਦਾ ਮੈਂ ਠੀਕ ਆ, ਪਰ ਮੈਂ ਤੇ ਠੀਕ ਆ, ਮੈਂ ਮਰਿਆ ਵਰਗਾ ਹੀ ਆ, ਮੇਰਾ ਸਾਰਾ ਸਮਾਨ ਤੇ ਮੇਰਾ ਉਹ ਸਮਾਨ ਸਾਰਾ ਹੀ ਉਹ ਪਿਆ ਜੇ ਛੱਪੜ 'ਚ। ਤੇ ਉਹਨਾਂ ਨੂੰ ਪੁੱਛਿਆ ਵੀ ਭਾਊ ਤੁਸੀਂ ਆਹ ਗੱਡੀ ਉਹ 'ਚ ਮਾਰੀ ਆ, ਤੇ ਉਹਦਾ ਗਰੀਬ ਦਾ ਹੁਣ ਮਸਲਾ ਹੱਲ ਕਰੋ ਕੋਈ। ਉਹ ਹਮਕੀ ਧਮਕੀ ਕਰਦੇ ਹੁੰਦੇ ਜਿਸ ਤਰ੍ਹਾਂ ਅੱਗੋਂ। ਤੇ ਇਧਰੋਂ ਗਰਾਰੀ ਸਾਡੇ ਸੋਨੂ ਦੀ ਵੀ ਅੜਦੀ, ਸੋਨੂ ਦੀ ਗਰਾਰੀ ਅੜ ਜਾਂਦੀ ਹੈ ਨਾ। ਆਂਹਦਾ ਗੱਲ ਸੁਣ ਲੈ, ਬੰਦੇ ਦਾ ਬਣ ਕੇ ਪੁੱਤਰ। ਉਹਦਾ ਸਮਾਨ ਪੂਰਾ ਕਰ ਕਰ, ਉਹਦਾ ਰਾਰਾ ਬੜਾ ਅੜਦਾ ਸੀ, ਰਾਰਾ ਜ਼ਿਆਦਾ ਅੜਦਾ ਸੀ ਉਹਦਾ, ਸਮਾਨ ਪੂਰਾ ਕਰੋ। ਤੇ ਕਹਿੰਦੇ ਅਸੀਂ ਕੀ ਕਰੀਏ? ਮੈਂ ਕਿਹਾ ਕਰਨਾ ਕੀ ਆ, ਆਹ ਹੁਣ ਛੱਪੜ ਆ, ਠੰਡ ਆ, ਹੁਣ ਉਹ ਗਰੀਬ ਕਿਸ ਤਰ੍ਹਾਂ ਕੱਢੂ ਆਪਣੀਆਂ ਫੱਟਾਂ, ਲੱਕੜੀਆਂ, ਤਿੰਬੜ ਕਿਸ ਤਰ੍ਹਾਂ ਕੱਢੂ? ਕਿਹਨੇ ਕੱਢਣਾ ਹੁਣ? ਚਲੋ ਸਮਾਨ ਤੇ ਉਹਦਾ ਤੁਸੀਂ ਵਿਚਾਰੇ ਦਾ ਭੰਨਤਾ, ਜੋ ਵੀ ਰਕਸ਼ਾ, ਜੋ ਵੀ ਉਹ ਜਗਾਟੂ ਜਿਹਾ ਭੰਨ ਭੁੰਨ ਦਿੱਤਾ, ਵੱਖਰੀ ਗੱਲ, ਉਹ ਕੱਢ ਦਿੰਨੇ ਬਾਹਰ, ਆਵੇ ਕੰਢੇ ਤੇ ਹੀ ਆ। ਪਰ ਉਹ ਜਿਹੜੀਆਂ ਲੱਕੜਾਂ ਤਰਦੀਆਂ ਫਿਰਦੀਆਂ ਦੂਰ, ਉਹਨਾਂ ਦਾ ਕੀ ਕਰਨਾ? ਅਸੀਂ ਕੀ ਕਰੀਏ? ਮੈਂ ਕਿਹਾ ਕੋਈ ਨਹੀਂ, ਕਰਾ ਲੈਂਦੇ ਅਸੀਂ, ਸਾਨੂੰ ਜਾਚ ਹੈ।
ਇੱਕੋ ਹੀ ਦਬਕਾ ਜਿਹਾ ਮਾਰਿਆ ਕੋਈ, ਉਹ ਦੱਸਦੇ ਕਿਸ ਤਰ੍ਹਾਂ ਮਾਰਿਆ ਮੁੜ। ਐ ਬੱਕਰੀਆਂ ਬਣ ਗਈਆਂ, ਬੱਕਰੀਆਂ ਭੇਡਾਂ ਬਣ ਕੇ ਖੜ੍ਹ ਗਏ ਸਾਡੇ ਅੱਗੇ। ਯਾਰ ਗੱਲ ਸੁਣ ਲਓ, ਸੋਨੂੰ ਵੀ ਆਂਹਦਾ ਵੀ ਚੁੱਪ ਕਰਕੇ ਨਾ ਸਮਾਨ ਕੱਢੋ। ਮੈਂ ਇਹਦੀ ਡਿਊਟੀ ਲਾਤੀ ਸੋਨੂੰ ਦੀ, ਵੀ ਮੈਂ ਸੋਨੂੰ ਇਹਨਾਂ ਨੂੰ ਸਮਝਾ, ਕੱਲੀ ਕੱਲੀ ਫੱਟੀ ਕਢਾ ਪਹਿਲਾਂ। ਮੈਂ ਲਾਹੋ ਪੈਂਟਾਂ ਪੁੰਟਾਂ ਹੀ ਆਪਣੀਆਂ, ਲਾਹੋ ਪੈਂਟਾਂ ਪੁੰਟਾਂ, ਵੜ ਜਾਓ ਵਿੱਚ। ਉਹ ਤੁਸੀਂ ਹਿਸਾਬ ਲਾ ਲਓ ਵੀ ਪਾਣੀ ਠਰਿਆ ਜੇ, ਬਰਫ਼ ਜੇ, ਪੈਂਟਾਂ ਸਵੇਰ ਜਾਣਾ ਤਾਂ ਚੱਲ ਜਾਓ, ਲਾਹ ਕੇ ਜਾਣਾ ਤਾਂ ਚੱਲ ਜਾਓ, ਪਰ ਲੱਕੜਾਂ ਉਹਦੀਆਂ ਕੱਢਣੀਆਂ ਗਰੀਬ ਦੀਆਂ ਆਪਾਂ। ਇਹ ਸਮਾਨ ਦਾ ਪੂਰਾ ਆਪਾਂ ਕਰਨਾ। ਠੀਕ ਹੈ ਜੀ, ਉਹਨਾਂ ਪੈਂਟਾਂ ਪੁੰਟਾਂ ਲਾਹ ਲਈਆਂ, ਵੜ ਗਏ, ਕੱਢ ਲਈਆਂ ਆ, ਕਢਾਉਣਾ ਸ਼ੁਰੂ ਕਰੋ ਸਮਾਨ। ਦਬਕਾ ਤੁਹਾਨੂੰ ਉਹ ਫਿਰ ਹੁਣ ਲੰਮੀ ਗੱਲ ਨਹੀਂ ਕਰਨੀ ਵੀ ਕਿਸ ਤਰ੍ਹਾਂ ਵੱਜ ਗਏ ਦਬਕੇ। ਸ਼ੁਰੂ ਤੋਂ ਹੀ ਭਾਰੂ ਪੈ ਗਏ ਹੈ ਨਾ ਅਸਲ 'ਚ ਦੋਵੇਂ ਹੀ। ਤੀਜਾ ਉਹ ਵਿਚਾਰਾ ਮਜ਼ਦੂਰ ਤੇ ਤਿੰਨ ਚਾਰ ਹੀ ਇਹ ਸੀ, ਅਸੀਂ ਭਾਰੂ ਪੈ ਗਏ ਹੈ ਨਾ। ਤੁਹਾਨੂੰ ਦੱਸਿਆ ਵੀ ਸਾਡਾ ਸੋਨੂੰ ਨਾਲੇ ਤੇ ਉਹਨਾਂ ਨਾਲ ਗੱਲਾਂ ਕਰੇ ਤੇ ਨਾਲੇ ਇਹਦੀ ਵਿੱਚ ਗਰਾਰੀ ਅੜ ਜਾ ਕਰੇ। ਇਹ ਆਖਣ ਉਹਨਾਂ ਦੇ ਵੀ ਗਰੀ ਮਾਰਤਾ, ਤੁਸੀਂ ਐ ਕਰਤਾ, ਇਹ ਵਿੱਚ ਇਸ ਤਰ੍ਹਾਂ ਕਰੇ, ਕੱਢੋ ਬਾਹਰ, ਸ਼ਾਇਦ ਛਿੱਤਰ ਬੜਾ ਵਰਨਾ ਇਹ ਕਰੇ ਇਸ ਤਰ੍ਹਾਂ ਸ਼ੀਸ਼ੇ ਨੂੰ ਤੇ ਛਿੱਤਰ ਬੜਾ ਵਰਨਾ ਜੀ ਉਹਨਾਂ ਤੇ, ਹੈਂ। ਇਹਨੇ ਕਰ ਕਰਾ ਕੇ ਨਾ ਅਸੀਂ ਕੰਮ ਸੈੱਟ ਕਰ ਤੇ ਦਿੱਤਾ ਸਾਰਾ। ਇੱਕ ਫੱਟੀ ਪਰਾਂ ਦੂਰ ਪਈ ਸੀ ਲੱਕੜ ਦੀ, ਤੇ ਮੈਂ ਉਹ ਵੀ ਫੜ ਕੇ ਲਿਆਓ ਪਰੋਂ ਜਿਹੜੀ ਫੱਟੀ ਪਈ ਹੈ। ਤੇ ਇੱਕ ਮੁੰਡਾ ਆਂਹਦਾ, "ਭਾਜੀ, ਉਹ ਤੇ ਦੂਰ ਬੜੀ ਆ ਤੇ ਪਾਣੀ ਆ ਤੇ ਠੰਡ ਆ।" ਮੈਂ ਫੱਟੀ ਤੇ ਦੂਰ ਆ, ਮੈਂ ਗੱਡੀ 'ਚ ਕਿਰਪਾਨ ਲੱਗ ਗਈ ਆ ਨਾ। ਮੈਂ ਫੱਟੀ ਤੇ ਦੂਰ ਆ, ਆਹ ਗੱਡੀ 'ਚ ਕਿਰਪਾਨ, ਆਹ ਕਿਰਪਾਨ ਤੇ ਲੱਗ ਗਈ ਆ, ਤੇ ਜਾਓ ਲਿਆਓ ਫੇਰ। ਉਹ ਵੀ ਲਿਆਂਦੀ, ਸਾਰਾ ਸਮਾਨ ਲਦਾਇਆ। ਇਸ ਤਰ੍ਹਾਂ ਸਮਾਜ ਸੇਵੀ ਵੀ ਕਰਦੇ ਹੁੰਦੇ ਆ ਰਾਤ ਨੂੰ ਫੇਰ। ਹੁਣ ਦੱਸੋ, ਗਲਤ ਕੀਤਾ ਆਪਾਂ? ਹੁਣ ਜੇ ਫੇਰ ਵੀ ਤੁਸੀਂ ਆਖਣਾ ਹੈ, ਐਵੇਂ ਹੀ ਐ ਕੀਤਾ, ਉਹ ਕੀਤਾ। ਹੁਣ ਦੱਸੋ, ਗਰੀਬ ਮਾਰਤਾ ਵਿਚਾਰਿਆਂ ਦਾ। ਉਹ ਸਿਆਲ 'ਚ ਠੰਡ ਮੱਘਰ ਦੇ ਮਹੀਨੇ 'ਚ ਰੋਣ ਡਿਆ ਕੰਢੇ ਤੇ ਬੈਠਾ, ਸਮਾਨ ਸਾਰਾ ਉਹਦਾ ਛੱਪੜ 'ਚ ਪਿਆ ਵਾ, ਕਿਸ ਤਰ੍ਹਾਂ ਘਰ ਜਾਊਗਾ? ਇੱਥੋਂ ਬਹੁੜੂ ਪਿੰਡ ਦਾ ਇਹ। ਹੁਣ ਅਸੀਂ ਜਿੰਨੇ ਜੋਗੇ ਗਏ ਉਹਦਾ ਕੁਛ ਕਰਤਾ, ਭਲਾ ਕਰਤਾ, ਲੱਕੜ ਤਿੰਬੜ ਬਾਹਰ ਕਢਾਤਾ, ਸਮਾਨ ਉਹਦਾ ਕਢਾਤਾ, ਜੋ ਉਹਦਾ ਟੁੱਟ ਭੱਜ ਸੀ ਥੋੜ੍ਹਾ ਬਹੁਤਾ, ਉਹਨਾਂ ਵਿੱਚ ਬੰਦੇ ਉਹਦੇ ਪਿੰਡ ਦੇ ਸੱਦ ਕੇ ਆ ਗਏ। ਉਹ ਚਲੋ ਉਹ ਗਾਂਹ ਪੰਚਾਇਤਾਂ ਵਾਲੀਆਂ ਗੱਲਾਂ, ਬਾਅਦ ਦੀਆਂ ਗੱਲਾਂ, ਜਦੋਂ ਬੰਦੇ ਹੀ ਮਿਲਾਤੇ ਆਪਾਂ, ਨਹੀਂ ਤੇ ਉਹ ਮਾਰ ਕੇ ਭੱਜ ਵੀ ਜਾਂਦੇ ਤੇ ਕੀ ਉਹਨੇ ਕੀ ਕਰ ਲੈਣਾ। ਮਤਲਬ ਇਦਾਂ ਦੇ ਸਮਾਜ ਸੇਵੀ ਕੰਮ ਕਰਨੇ ਪੈਂਦੇ ਆ। ਯਾਦ ਆ ਗਿਆ, ਆਲ ਇੰਡੀਆ ਫੋਟੋ ਸਟੂਡੀਓ, ਥਾਣੇ ਦੇ ਸਾਹਮਣੇ, ਸੋਨੂ।
ਹਾਂ, ਸੋਨੂ, ਇਹ ਛੋਟਾ ਭਰਾ ਈ ਆਪਣਾ। ਚਲੋ ਕੋਈ ਨਹੀਂ, ਪੁੱਠੇ ਸਿੱਧੇ ਕੰਮ ਜ਼ਿੰਦਗੀ 'ਚ ਹੁੰਦੇ ਆ, ਕਰਨੇ ਵੀ ਪੈਂਦੇ ਆ, ਕਰ ਲੈਂਦੇ ਆ। ਚਲੋ ਬੜਾ ਡੱਕਦੇ ਨੇ ਉਹ ਵੀ, ਮੈਂ ਛੋਟਿਆਂ ਸਾਰਿਆਂ ਨੂੰ ਭਰਾਵਾਂ ਨੂੰ ਡੱਕਦਾ ਈ ਰਿਹਾ ਸ਼ੁਰੂ ਤੋਂ, ਉਹਨੂੰ ਵੀ ਪਤਾ ਮੈਂ ਡੱਕਦਾ ਨਾ ਵੀ ਯਾਰ ਛੱਡ ਖਹਿੜਾ, ਇਹੋ ਜਿਹੇ ਪੁੱਠੇ ਸਿੱਧੇ ਕੰਮ ਬੰਦ ਕਰ। ਚਲੋ ਹੁਣ ਪਤਾ ਨਹੀਂ ਵਿਚਾਰਾ ਕਿਤੇ ਬਾਹਰ ਬੂਹਰ ਚਲ ਗਿਆ ਜੇ, ਬਾਹਰਲੇ ਦੇਸ਼ਾਂ 'ਚ ਅਜੇ ਵੀ ਹਟਦਾ ਤੇ ਹੈ ਨਹੀਂ ਪੰਗੇ ਲੈਣ, ਉੱਥੋਂ ਵੀ ਉਹਨਾਂ ਕੋਲ ਫੋਨ ਤੇ ਇੱਧਰ ਹਟਦਾ ਤੇ ਨਹੀਂ, ਉਹ ਵੀ ਉੱਥੋਂ ਪੰਗੇ ਲੈਂਦਾ ਜੇ, ਕਈ ਵਾਰ ਲਾਈਵ ਹੋ ਜਾਂਦਾ ਜੇ ਉਹ, ਗਾਲ ਤੋਂ ਬੜਵਾਉਣ ਨੂੰ ਜੀ ਕਰਦਾ ਰਹਿੰਦਾ ਜੇ ਉਹਦਾ ਵੀ ਉੱਥੋਂ ਬੈਠੇ ਦਾ ਈ। ਤੇ ਮੇਰੇ ਨਾਲ ਫੁੱਲ ਫਲ ਜੇ, ਅਸੀਂ ਇੱਕ ਦੂਜੇ ਨੂੰ ਘੱਲਦੇ ਰਹਿੰਦੇ ਆਂ। ਚਲੋ ਅਸੀਂ, ਉਹ ਵਿਚਾਰਾ ਕਿਹੜਾ ਕੋਈ ਮਤਲਬ, ਚਲੋ ਇਦਾਂ ਈ ਆ ਕਿ ਹੁਣ ਕੀ ਕਰੀਏ, ਕੀ ਹਰ ਕਿਸੇ ਬੰਦੇ ਦਾ ਕੋਈ ਫਸਿਆ ਹੁੰਦਾ, ਕਈ ਗੱਲਾਂ ਹੁੰਦੀਆਂ। ਚਲੋ, ਸਾਡਾ ਇੱਥੇ ਆਲ ਇੰਡੀਆ ਫੋਟੋ ਸਟੂਡੀਓ, ਸਾਡਾ ਅੰਕਲ ਜਿੰਦਾਬਾਦ। ਸਤਿ ਸ੍ਰੀ ਅਕਾਲ।
ਮੋਤਬਰ ਭਿੱਖੀਵਿੰਡ ਦਾ ਕੋਈ ਨਾਲ ਲੈ ਜੀਂ ਤੇ ਜਾ ਕੇ ਚੈੱਕ ਕਰ ਲਈਂ ਕਿੱਦਾਂ ਕਿੱਦਾਂ ਪੈਂਦੀਆਂ ਏ।
ਲਾਈਆਂ ਆਪਣੇ ਯਾਰਾਂ ਨਾਲ ਯਾਰੀਆਂ, ਤਾਂਹੀਓਂ ਜੱਗ ਉੱਤੇ ਕਾਇਮ ਸਰਦਾਰੀਆਂ। ਲਾਈਆਂ ਆਪਣੇ ਯਾਰਾਂ ਨਾਲ ਯਾਰੀਆਂ, ਤਾਂਹੀਓਂ ਜੱਗ ਉੱਤੇ ਕਾਇਮ ਸਰਦਾਰੀਆਂ। ਲਾਈਆਂ ਆਪਣੇ ਯਾਰਾਂ ਨਾਲ ਯਾਰੀਆਂ, ਤਾਂਹੀਓਂ ਜੱਗ ਉੱਤੇ ਕਾਇਮ ਸਰਦਾਰੀਆਂ। ਲਾਈਆਂ ਆਪਣੇ ਯਾਰਾਂ ਨਾਲ ਯਾਰੀਆਂ, ਤਾਂਹੀਓਂ ਜੱਗ ਉੱਤੇ ਕਾਇਮ ਸਰਦਾਰੀਆਂ। ਬਹੁਤੀਆਂ ਜ਼ਬਾਨਾਂ ਜਿਹੜੇ ਖੋਲ੍ਹਦੇ, ਉਹਨਾਂ ਦੇ ਬੁੱਲ੍ਹ ਸੀਤੇ ਹੋਏ ਆ। ਸਿਰ ਕੱਢਵੇਂ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ, ਸਿਰ ਕੱਢਵੇਂ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਹੁਣ ਗੱਲਾਂ ਚੋਂ ਤੇ ਗੱਲ ਨਿਕਲ ਜਾਂਦੀ ਐ ਨਾ, ਬਣ ਜਾਂਦੀ ਐ। ਇਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਸਾਡੇ ਸੋਨੂ ਦੀ ਗਰਾਰੀ ਅੜਦੀ, ਤੇ ਇੱਕ ਗੱਲ ਇੱਥੋਂ ਫੇਰ ਗੱਲ ਨਾਲ ਜੁੜ ਗਈ ਐ ਨਾ, ਜਦੋਂ ਅੱਜ ਸੋਨੂ ਨੇ ਦੋ ਤਿੰਨ ਵਾਰ ਆਖਿਆ ਕਿ ਤੁਹਾਡੇ ਛੱਤਰ ਬੜਾ ਵਰਨਾ ਜੇ, ਕੱਢ ਦੋ ਸਮਾਨ ਉਹਦਾ, ਨਹੀਂ ਤੇ ਉਹ ਹੋ ਜਾਣਾ ਜੇ, ਇਹ ਹੋ ਜਾਣਾ। ਹੁਣ ਇੱਥੇ ਵੀ ਇੱਕ ਗੱਲ ਨਾਲ ਰਲਦੀ ਐ, ਤਾਂ ਈ ਦੱਸਣੀ ਪੈਂਦੀ ਐ ਵੀ ਜਿਸ ਤਰ੍ਹਾਂ ਉਹਨਾਂ ਦੇ ਗੱਲਾਂ ਚੋਂ ਗੱਲ ਈ ਨਿਕਲ ਆਉਂਦੀ ਹੁੰਦੀ ਐ, ਇਸ ਤਰ੍ਹਾਂ ਈ ਰਲਦੀ ਮਿਲਦੀ ਜੀ। ਸਾਡੇ ਕਾਲਜ ਦੇ ਯਾਰ ਦੋਸਤ ਹੋਏ ਜੀ ਜੀਤ ਪ੍ਰਧਾਨ ਅਮਰਕੋਟ, ਉਹਨਾਂ ਦਾ ਬੇਟਾ ਪੰਮ, ਸਤਿਕਾਰਯੋਗ ਈ ਸਾਡੇ ਪ੍ਰਧਾਨ ਸਾਹਿਬ ਜੀਤ ਪ੍ਰਧਾਨ, ਬਹੁਤ ਪਿਆਰ ਸੀ ਸਾਡਾ ਉਹਨਾਂ ਨਾਲ, ਅੱਜ ਵੀ ਹੈਗਾ। ਤੇ ਪੰਮ ਉਹਨਾਂ ਦਾ, ਪਰਮਜੀਤ ਪੰਮ ਬੇਟਾ, ਇਹ ਸਾਡੀ ਕਾਲਜ ਟੀਮ ਜਦੋਂ ਅਸੀਂ ਪੜ੍ਹਦੇ ਹੁੰਦੇ ਹਾਂ ਤੇ ਚਲੋ ਉਦੋਂ ਵੀ ਇਕੱਠੇ ਰਹੇ ਤੇ ਮੁੜ ਕੇ ਫਿਰ ਤੁਹਾਨੂੰ ਪਤਾ ਮੇਰਾ ਸਟੂਡੀਓ ਤੇ ਕਾਲਜ ਦੇ ਯਾਰਾਂ ਦੇ ਵਿਆਹ ਮੈਂ ਈ ਕਰਨੇ। ਤੇ ਸਾਡੇ ਮਹਾਂਵੀਰ ਸਿੰਘ, ਨਾਲ ਈ ਪਿੰਡ ਮਹਿਮੂਦਪੁਰਾ, ਮਹਾਂਵੀਰ ਦਾ ਵਿਆਹ ਸੀ ਤੇ ਸਾਡਾ ਸਟੂਡੀਓ ਬੁੱਕ ਤੇ ਸਵੇਰੇ ਉਹ ਜਦੋਂ ਸਿੰਗਰ ਲੱਗਣਾ ਹੁੰਦਾ ਜਾਂ ਕੋਈ ਕਲਾਕਾਰ ਲੱਗਣਾ ਹੁੰਦਾ ਤੇ ਹੁੰਦਾ ਨਹੀਂ ਉਹ ਸਟੇਜ ਤੇ ਐਂਟਰੀਆਂ ਪਾਉਣ ਲਈ ਆਉਂਦੇ ਹੁੰਦੇ ਆ ਲਿਖਣ ਵਾਸਤੇ ਵੀ ਨਾਂ ਨੂੰ ਲਿਖੋ। ਤੇ ਉਹ ਨਾਂ ਨੂੰ ਲਿਖਾਉਣ ਡਏ। ਹੁਣ ਸਾਡੇ ਮਹਾਂਵੀਰ ਸਿੰਘ ਦੇ ਡੈਡੀ ਦਾ ਨਾਂ ਬੜਾ ਘੈਂਟ ਜਿਹਾ, ਸਤਿਕਾਰਯੋਗ ਅੰਕਲ, ਸਲੂਟ ਹੈ ਆਪਾਂ ਉਹਨਾਂ ਨੂੰ, ਪਿਆਰ ਹੈ ਆਪਣਾ ਉਹਨਾਂ ਨਾਲ ਵੀ ਬਹੁਤ ਜ਼ਿਆਦਾ, ਸਰਦਾਰ ਛਤਰਪਾਲ ਸਿੰਘ ਨਾਲ, ਮਹਾਂਵੀਰ ਦੇ ਡੈਡੀ। ਤੇ ਉਹ ਐਂਟਰੀਆਂ ਲਿਖਣ ਵਾਲਾ ਆਇਆ ਸਾਡੇ ਲਾਗੇ ਤੇ ਉਹਨੇ ਕੋਟ ਕਾਰਡ ਜਿਹੇ ਟਾਈਆਂ ਪਾਈਆਂ ਹੁੰਦੀਆਂ, ਤੁਹਾਨੂੰ ਪਤਾ ਐਂਟਰੀਆਂ ਉਹ ਅਨਾਉਂਸਰ ਨੇ। ਤੇ ਅਸੀਂ ਤੇ ਸਾਰੇ ਬੈਠੇ ਕਾਲਜ ਵਾਲੇ ਤੇ ਉਹ ਨਾਂ ਲਿਖਾਉਣ ਡਿਆ ਜੀ, ਫਲਾਣੇ ਜੀਜੇ ਦਾ ਨਾਂ, ਫਲਾਣੇ ਪ੍ਰਾਹੁਣੇ ਦਾ ਨਾਂ, ਫਲਾਣੇ ਜੀ। ਤੇ ਜਦੋਂ ਪਿਤਾ ਦਾ ਨਾਂ ਲਿਖਾਉਣਾ ਤੇ ਉਹ ਮੁੰਡੇ ਨੇ ਲਾਗੋਂ ਇੱਕ ਨੇ ਕਿਹਾ ਵੀ ਲਿਖ ਲਾ, ਪਹਿਲਾਂ ਪਿਓ ਦਾ ਨਾਂ ਲਿਖਾ, ਸਰਦਾਰ ਛਤਰਪਾਲ ਸਿੰਘ। ਤੇ ਆਹ ਸਾਡਾ ਇਤਿਹਾਸਕਾਰ ਗੁਰਮੀਤ ਇੰਗਲੈਂਡ, ਹੁਣ ਇਹਨੂੰ ਵੀ ਪਤਾ ਨਹੀਂ ਚੇਤਾ ਹੀ ਕਿ ਨਹੀਂ ਚੇਤਾ, ਮੈਨੂੰ ਤੇ ਚੇਤਾ ਹੈ ਨਾ, ਅਸੀਂ ਲਾਗੇ ਜੂ ਹਾਂ। ਉਹ ਜਦੋਂ ਨਾਂ ਲਿਖਾਉਣ ਡਿਆ ਤੇ ਇਹ ਪਤਾ ਨੂੰ ਕੀ ਆਂਦਾ? ਆਂਦਾ ਜਿਹੜਾ ਇਤਿਹਾਸ ਕੋਲ ਲਿਖਦਾ ਹੁੰਦਾ ਗੁਰਮੀਤ ਇੰਗਲੈਂਡ, ਆਂਦਾ, ਮੇਰੀ ਗੱਲ ਸੁਣ ਲੈ ਭਰਾਵਾ, ਜਦੋਂ ਸਟੇਜ ਤੇ ਤੂੰ ਬੋਲਣਾ ਨਾ, ਵੇਖੋ ਵੀ ਸਾਡੀ ਕਿੱਥੋਂ ਤੱਕ ਹੌਸਲੇ, ਕਿਉਂਕਿ ਦੂਰਦਰਸ਼ਨਾਂ ਤੇ ਰਹੇ ਆ ਤੇ ਨਹੀਂ ਤੇ ਉਹਨਾਂ ਬੰਦਿਆਂ ਬੋਲਣ ਵਾਲਿਆਂ ਤੋਂ ਤੇ ਬੰਦੇ ਡਰਦੇ ਆ, ਗੱਲ ਨਹੀਂ ਕਰਦੇ ਵੀ ਚੱਲ ਚੋਰੀ ਚੋਰੀ ਜੇ ਨਾਂ ਲਿਖਾਉਂਦੇ ਆ। ਕਿੰਨੇ ਹੌਸਲੇ ਵਧੇ ਸਾਡੇ। ਤੇ ਇਹ ਲਾਗੇ ਉਹਨੂੰ ਆਂਦਾ, ਸੱਦ ਕੇ ਆਂਦਾ, ਮੇਰੀ ਗੱਲ ਸੁਣ ਲਾ, ਸਾਰੇ ਨਾਂ ਜਿਸ ਤਰ੍ਹਾਂ ਮਰਜ਼ੀ ਬੋਲੀ ਜਾ, ਜਿਹੜਾ ਪਿਓ ਦਾ ਨਾਂ ਈ ਉਹ ਥੋੜ੍ਹਾ ਲੰਬਾ ਚੌੜਾ ਨਾਂ ਈ ਤੇ ਥੋੜ੍ਹਾ ਧਿਆਨ ਨਾਲ ਤੇ ਛੇਤੀ ਬੋਲ ਦੀਂ, ਤੇ ਗਰਾਰੀ ਤੇਰੀ ਵੀ ਅੜਦੀ ਥੋੜ੍ਹੀ ਜਿਹੀ, ਜਿਸ ਤਰ੍ਹਾਂ ਸਾਡੇ ਸੋਨੂ ਦੀ ਅੜਦੀ। ਆਂਦਾ ਕਿਤੇ ਇਹ ਨਾ ਕਰੀ ਜਾਈਂ ਸਰਦਾਰ ਛਤਰ, ਸਰਦਾਰ ਛਤਰ, ਛਤਰ ਜਿਹਾ ਕਰੀ ਜਾ, ਇਹ ਨਾ ਹੋਵੇ ਓਨਾ ਚਿਰ ਨੂੰ ਛੱਤਰ ਤੇਰੇ ਸਿਰ 'ਚ ਵਰਨੇ ਸ਼ੁਰੂ ਹੋ ਜਾਂਦੇ ਹੋਣ। ਆਂਦਾ ਛੇਤੀ ਛੇਤੀ ਬੋਲ ਦੀਂ, ਸਰਦਾਰ ਛਤਰਪਾਲ ਸਿੰਘ ਜੀ ਮਹਿਮੂਦਪੁਰਾ ਸਾਹਿਬ। ਇਹ ਨਾ ਛਤਰ ਛਤਰ ਕਰਦਾ ਹੋਵੇਂ ਤੇ ਓਨਾ ਚਿਰ ਨੂੰ ਛੱਤਰ ਤੇਰੇ ਸਿਰ 'ਚ ਵਰਨੇ ਸ਼ੁਰੂ ਹੋ ਜਾਂਦੇ ਹੋਣ। ਤੇ ਅੱਗੇ ਸਾਡੇ ਲਾਗੇ ਉਹ ਡੱਲ ਵਾਲਾ ਆਪਣਾ ਗਿੰਦਰ ਆ ਜਿਹੜਾ, ਉਹਦਾ ਕੰਮ ਹੀ ਇਹ ਆ, ਉਹ ਛਿੱਤਰ ਨੂੰ ਛਿੱਤਰ ਆਂਦਾ ਹੀ ਨਹੀਂ। ਉਹ ਕਹਿੰਦਾ ਛਾਤਰ ਤੇਰੇ ਇਹ ਵਰਨਾ ਈ, ਛਾਤਰ ਬੜਾ ਵਰਨਾ ਈ ਤੇਰੇ, ਛਾਤਰ ਬੜਾ ਬੜਾ ਵਰਨਾ ਈ। ਇਹ ਲਾਗੇ ਆਖਣ ਡਏ ਉਹਨੂੰ ਸਟੇਜ ਸੈਕਟਰੀ ਨੂੰ ਕਿ ਧਿਆਨ ਨਾਲ ਟਾਈਮ ਨਾਲ ਬੋਲ ਦੀਂ, ਨਹੀਂ ਤੇ ਇਹ ਨਾ ਹੋਵੇ ਭਲਾ ਛਾਤਰ ਵਰਨਾ ਸ਼ੁਰੂ ਹੋ ਜਾਂਦਾ ਹੋਵੇ ਤੇਰੇ। ਤੇ ਤਾਂ ਨੇ ਵੀ ਗੱਲਾਂ 'ਚ ਗੱਲਾਂ ਕਈ ਰਲ ਜਾਂਦੀਆਂ, ਕੀ ਕਰੀਏ ਹੁਣ, ਲੰਮਾ ਸਮਾਂ ਬੜਾ ਨਾ, ਸਫ਼ਰ ਬੜਾ।